ਹਾਂਜੀ ਸੰਗਤੋ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਆਪ ਜੀ ਦੇ ਸਨਮੁਖ ਪੇਸ਼ ਕਰ ਰਿਹਾ ਮੈਂ ਵੀਡੀਓ, ਜਿਹਦੇ ਵਿੱਚ ਇੱਕ ਸਾਥੀ ਆ, ਮੈਨੂੰ ਮਿਲਿਆ ਸੀਗਾ ਸੜਕ ਤੇ ਤੁਰਿਆ ਜਾਂਦਾ ਤੇ ਉਹਦੀਆਂ ਫੌੜੀਆਂ ਨਹੀਂ ਸੀ ਆ। ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੇਖਿਓ ਤੁਸੀਂ, ਉਹਦੇ ਕੋਲ ਡੰਡਿਆਂ ਨਾਲ ਤੁਰ ਰਿਹਾ ਸੀ ਉਹ। ਤੇ ਗੁਰੂ ਮਹਾਰਾਜ ਦੀ ਕਿਰਪਾ ਤੇ ਆਪ ਸਭ ਦੇ ਸਹਿਯੋਗ ਦੇ ਸਦਕਾ ਆਪਾਂ ਸੇਵਾ ਵਿੱਚ ਨਿਰੰਤਰ ਲੱਗੇ ਹੋਏ ਆ। ਸੋ ਆ ਦੇਖੋ, ਇਹਦੀਆਂ ਫੌੜੀਆਂ ਸੀ, ਇਹਨਾਂ ਨੂੰ ਮੈਂ ਸੈੱਟ ਕਰਕੇ ਬਕਾਇਦਾ ਇਹਨੂੰ ਦਿੱਤਾ ਤੇ ਇਹਨੂੰ ਮੈਂ ਇਹਦੇ ਘਰ ਤੱਕ ਛੱਡ ਕੇ ਵੀ ਆਇਆ। ਤੇ ਆਪ ਸਭ ਨੂੰ ਬੇਨਤੀ ਹੈ ਕਿ ਇਹ ਕੰਮ ਕਰਨ ਵਾਲਾ ਇਨਸਾਨ ਆ, ਜੌਬ ਤੇ ਲੱਗਿਆ ਹੋਇਆ ਆ ਫੈਕਟਰੀ ਦੇ ਵਿੱਚ। ਚਾਹੇ ਕੋਈ ਹੋਵੇ, ਚਾਹੇ ਪ੍ਰਵਾਸੀ ਆ, ਚਾਹੇ ਪੰਜਾਬੀ ਆ, ਮੇਰੀ ਨਿਗਾਹ ਦੇ ਵਿੱਚ ਜਿਹੜਾ ਦਿਵਿਆਂਗ ਅੰਗਹੀਣ ਆ, ਉਹ ਜੇ ਕੰਮਕਾਰ ਕਰ ਰਿਹਾ ਨਾ ਆਪ, ਤੇ ਮੈਂ ਉਹਨੂੰ ਇੱਕ ਦਿਵਿਆਂਗ ਯੋਧਾ ਹੀ ਕਹੂੰਗਾ, ਕਿਉਂਕਿ ਜਿਹੜਾ ਜ਼ਿੰਦਗੀ ਦੇ ਵਿੱਚ ਸੰਘਰਸ਼ ਦੇ ਰੂਪ ਦੇ ਵਿੱਚ ਜ਼ਿੰਦਗੀ ਦੀ ਲੜਾਈ ਲੜ ਰਿਹਾ, ਉਹ ਇੱਕ ਯੋਧਾ ਹੀ ਹੈ। ਕਿਉਂਕਿ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇੱਕ ਦਿਵਿਆਂਗ ਸਾਥੀ ਨੂੰ, ਇੱਕ ਅੰਗਹੀਣ ਵਿਅਕਤੀ ਨੂੰ ਆਪਦੀ ਜ਼ਿੰਦਗੀ ਦੀ ਜਿਹੜੀ ਲੀਹ ਤੇ ਚੜ੍ਹਨ ਦੇ ਲਈ। ਹੁਣ ਇਹ ਬੰਦਾ ਮੇਰੇ ਕੋਲੇ ਘੱਟੋ ਘੱਟ 2 ਘੰਟੇ ਤੁਰ ਕੇ ਆਇਆ, 1.5 ਘੰਟਾ ਪੈਦਲ ਤੁਰ ਕੇ ਆਇਆ, ਕਿਉਂਕਿ ਇਹਦੇ ਕੋਲ ਕੋਈ ਸਾਧਨ ਵੀ ਨਹੀਂ ਹੈ। ਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਇਹਨੂੰ ਟਰਾਈਸਾਈਕਲ ਪ੍ਰੋਵਾਈਡ ਕਰਵਾਇਆ ਜਾਵੇ। ਸੋ ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇੱਕ ਟਰਾਈਸਾਈਕਲ ਦੀ ਸੇਵਾ ਜੇ ਕੋਈ ਕਰ ਸਕੇ।
ਠੀਕ ਨੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ। ਆ ਮੇਰਾ ਦੋਸਤ ਆ ਇੱਕ, ਇੱਕ ਦਿਨ ਤੁਰਿਆ ਜਾ ਰਿਹਾ ਸੀਗਾ ਕਿਲ੍ਹਾ ਰਾਏਪੁਰ ਦੇ ਫਾਟਕਾਂ ਕੋਲੇ ਤੇ ਇਹਦੇ ਕੋਲੇ ਆਹ ਸੀਗੀਆਂ ਸੋਟੀਆਂ ਜਿਹੜੀਆਂ ਇਹਨੇ ਆਪ ਹੀ ਵਿਚਾਰੇ ਨੇ ਨਿੰਮ ਜਾਂ ਡਕੈਣ ਦੀਆਂ ਬਣਾ ਕੇ ਇਹਨਾਂ ਨਾਲ ਇਹ ਤੁਰ ਰਿਹਾ ਸੀਗਾ। ਤੇ ਮੈਂ ਤੇ ਮੇਰੇ ਵਾਈਫ ਇਕੱਠੇ ਜਾ ਰਹੇ ਸੀ ਤੇ ਫਾਟਕਾਂ ਤੇ ਖੜੇ ਸੀ। ਇਹ ਭਰਾ ਨੂੰ ਦੇਖਿਆ ਵੀ ਇਹਦੇ ਨਾਲ ਤੁਰਿਆ ਜਾ ਰਿਹਾ। ਮੈਨੂੰ ਬੜੀ ਹੈਰਾਨੀ ਹੋਈ ਵੀ ਅੱਜ ਦੇ ਸਮੇਂ ਦੇ ਵਿੱਚ ਬੰਦਾ ਇੱਕ ਆਪ ਬਣਾਈਆਂ ਹੋਈਆਂ ਫੌੜੀਆਂ ਨਾਲ ਤੁਰਿਆ ਜਾ ਰਿਹਾ। ਤੇ ਮੇਰੇ ਮਨ 'ਚ ਆਇਆ ਵੀ ਕਿਉਂ ਨਾ ਇਹਨੂੰ ਫੌੜੀਆਂ ਦਾ, ਜਿਹੜੀਆਂ ਐਲੂਮੀਨੀਅਮ ਦੀਆਂ ਨੇ, ਇਹਦਾ ਇੰਤਜ਼ਾਮ ਕੀਤਾ ਜਾਵੇ। ਮੈਂ ਇਹਨੂੰ ਸੱਦਿਆ ਤੇ ਮੈਨੂੰ ਸਭ ਨਾਲੋਂ ਵੱਡੀ ਖੁਸ਼ੀ ਹੋਈ, ਜਿਹੜੀ ਮੈਂ ਆਮ ਤੌਰ ਤੇ ਸਭ ਨੂੰ ਕਹਿਣਾ ਕਿ ਇਹ ਆਪਦਾ ਕੰਮ ਕਰ ਰਿਹਾ, ਇਹ ਜੌਬ ਕਰਦਾ ਸੀ, ਫੈਕਟਰੀ 'ਚ ਲੱਗਿਆ ਹੋਇਆ, ਤੇ ਇਹੋ ਜਿਹੇ ਬੰਦਿਆਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਜਿਹੜੇ ਵਿਹਲੇ ਬੈਠ ਕੇ ਖਾਣ ਦੇ ਜਿਹੜੇ ਸ਼ੌਕੀਨ ਨੇ, ਉਹ ਫਿਜ਼ੀਕਲ ਜਿਹੜੇ ਫਿੱਟ ਨੇ ਨਾ, ਉਹਨਾਂ ਲਈ ਮੂੰਹ ਤੇ ਇਹ ਚਪੇੜ ਆ, ਉਹਨਾਂ ਨੂੰ ਲਾਹਨਤਾਂ ਨੇ। ਇਹ ਬੰਦਾ ਡਿਸੇਬਲ ਹੋ ਕੇ ਵੀ ਨੌਕਰੀ ਕਰ ਰਿਹਾ, ਜਿਹੜੇ ਵਿਹਲੇ ਬੈਠੇ ਖਾਂਦੇ ਹੋ ਤੁਸੀਂ। ਮੈਂ ਸਾਰੇ ਭੈਣਾਂ ਤੇ ਵੀਰਾਂ ਨੂੰ ਇਹ ਦਰਖਾਸਤ ਕਰਦਾ ਕਿ ਇਹੋ ਜਿਹੇ ਬੰਦਿਆਂ ਦਾ ਸਾਥ ਦਿਆ ਕਰੋ। ਤੇ ਹੁਣ ਇਹਨੂੰ ਟਰਾਈਸਾਈਕਲ ਦੀ ਲੋੜ ਆ, ਉਹ ਵੀ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰੀਏ ਜੇ ਕਿਤੇ ਇਹਦੇ ਟਰਾਈਸਾਈਕਲ ਦੀ ਮਦਦ ਵੀ ਹੋ ਸਕੇ, ਕਿਉਂਕਿ ਇਹਦਾ ਆਧਾਰ ਕਾਰਡ ਜੇ ਅੰਗਹੀਣ ਸਰਟੀਫਿਕੇਟ ਪੰਜਾਬ ਦਾ ਨਹੀਂ, ਇਸ ਕਰਕੇ ਸਰਕਾਰੀ ਤੌਰ ਤੇ ਮਦਦ ਲੈਣੀ ਮੇਰੇ ਲਈ ਔਖੀ ਹੋਈ ਪਈ ਆ। ਸੋ ਆਪਾਂ ਸਾਰੇ ਰਲ ਮਿਲ ਕੇ ਇਹਦੇ ਲਈ ਟਰਾਈਸਾਈਕਲ ਦੀ ਮਦਦ ਕਰ ਸਕੀਏ, ਜਿਹਦੇ ਨਾਲ ਇਹ ਆਪਦਾ ਨੌਕਰੀ ਪੇਸ਼ਾ ਜਾਂ ਆਪਦਾ ਕੋਈ ਕਾਰੋਬਾਰ ਤੋਰ ਸਕੇ। ਇਹੋ ਜਿਹੇ ਹਿੰਮਤੀਆਂ ਨੂੰ ਮੈਨੂੰ ਦਿਲੋਂ ਸਲਾਮ ਆ। ਧੰਨਵਾਦ ਜੀ।